ਜੋ ਪੁਲ ਦੇ ਲਾਗੇ ਪਿੰਡ ਗੌਂਸੋਵਾਲ ਮਹਿਤਪੁਰ ਦੇ ਵਿੱਚ ਪੈਂਦਾ ਵੀਰ ਜੀ ਆ ਚੋਰ ਫੜਿਆ ਟਰਾਂਸਫਰਮ ਵਾਲੇ ਮੂੰ ਤਾਂ ਕਰੋ ਆ ਸਕਦਾ ਹਾਂ ਸਕਨ ਪੈਂਦਾ ਆ ਟਰਾਂਸਫਰਮ 5:30 ਵਜੇ ਦਿਨੇ ਆ ਦੇਖੋ ਜੀ ਇੱਕ ਮੁੰਡਾ ਆ ਧਰਮਕੋਟ ਦਾ ਜੀ ਇੱਕ ਮੁੰਡਾ ਧਰਮਕੋਟ ਦਾ ਜੀ ਆ ਇਹਨਾਂ ਟਰਾਂਸਫਰਮ ਚੋਰੀ ਕੀਤਾ ਸੀਗਾ ਅਦਰਸ਼ ਕਲੋਨੀ ਇਹ ਹੈਗੇ ਜੀ ਧਰਮਕੋਟ ਦੇ ਜੀ ਆ ਮੁੰਡਾ ਜੀ ਇੱਕ ਆ ਜੀ ਤੁਸੀਂ ਆਪਣੇ ਮੂੰਹ ਆਪ ਬੋਲਦੇ ਕਿਹੜੇ ਕਵਾੜੀਆਂ ਨੂੰ ਵੇਚ ਕੇ ਆਉਨੇ ਤੁਸੀਂ ਬੱਗਾ ਨੂੰ ਬੱਗਾ ਕਵਾੜੀਆ ਬੋਲਦੇ ਆ ਜੀ ਇਹ ਧਰਮਕੋਟ ਇਲੋਨੀ ਕਿਹੜੀ ਦਾ ਬੱਗਾ ਬੱਗਾ ਕਿਹੜੇ ਸ਼ਹਿਰ ਦਾ ਧਰਮਕੋਟ ਦੇ ਧਰਮਕੋਟ ਦਾ ਤੁਸੀਂ ਕਿੰਨੇ ਬੰਦੇ ਆ ਸਾਰੇ ਜਣੇ ਪੰਜ 6 ਜਣੇ ਪੰਜ 6 ਜਣੇ ਆ ਜੀ ਇਹ ਠੀਕ ਆ ਬਾਕੀ ਕਿੱਥੋਂ ਦੇ ਆ ਧਰਮਕੋਟ ਦੇ ਮੋਟਰਸਾਈਕਲ ਕਿਹਦਾ ਵਾ ਨਾਲ ਆ ਜਿਹੜਾ ਵਾ ਪਿੱਛੇ ਹੋ ਜਾਓ 1000 ਦਾ ਮੋਟਰਸਾਈਕਲ ਇਹਦਾ ਲੈ ਆਏ ਆ ਮੋਟਰਸਾਈਕਲ ਬੋਲੋ ਕਿਹਦਾ ਵਾ ਇਹ ਵੀ ਛਾੜਾ ਵਈ ਛਾੜਾ ਆਪਦਾ ਹੀ ਆ ਕਿਹਦਾ ਵਾ ਮੋਟਰਸਾਈਕਲ 13 ਵਾ ਜਾਂ ਕਿਹਦਾ ਵਾ ਕਿਹਦੇ ਨਾਂ ਆ ਅੱਗੇ ਢਾਬੇ ਵਾਲੇ ਦਾ ਦੱਸ ਦੇਈਏ ਦਾ ਕੀ ਦਾ ਵਾ ਕੀ ਦਾ ਤੁਹਾਡਾ ਆਪਦਾ ਹੀ ਆ ਯਾਰ ਜੀ ਦਾ ਮਰਜ਼ੀ ਹੋਵੇ ਯਾਰ ਜੀ ਦਾ ਮਰਜ਼ੀ ਤੁਹਾਡਾ ਆਪਦਾ ਵਾ ਕਿ ਉਹਦਾ ਟਾਬੇ ਵਾਲੇ ਦਾ ਵਾ ਕੀ ਦਾ ਵਾ ਸਾਡਾ ਆਪਦਾ ਤੁਹਾਡਾ ਆਪਦਾ ਇਹਦੀ ਕਾਪੀ ਆਰ ਸੀ ਕਿੱਥੇ ਆ ਕਾਪੀ ਆਰ ਸੀ ਨਹੀਂ ਹੈ ਨਹੀਂ ਜੀ ਇਹਦਾ ਜਿਹੜਾ ਮਗਰ ਮਗਰ ਨੰਬਰ ਲਾਇਆ ਵਾ ਦੇਖੋ ਤੁਹਾਨੂੰ ਦਿਖਾਉਣੀ ਆ ਉਹ ਯਾਰ ਤੁਸੀਂ 2 ਮਿੰਟ ਚੁੱਪ ਨਹੀਂ ਕਰ ਸਕਦੇ ਯਾਰ ਸਾਰੇ ਗੱਲ ਕਰਾਂਗੇ ਹੁਣੀ ਨਹੀਂ ਵੀਰ ਜੀ ਆ ਇਹਦਾ ਮੋਟਰਸਾਈਕਲ ਦਾ ਨੰਬਰ ਆ ਜੀ ਇਹਨੂੰ ਸਰਚ ਮਾਰ ਕੇ ਵੇਖਿਆ ਗਿਆ ਵਾ ਇਹ ਮੋਟਰਸਾਈਕਲ 2005 ਮਾਡਲ ਸੁਪਲੈਂਡਰ ਦਾ ਆ ਰਿਹਾ ਜੀ ਮੋਟਰਸਾਈਕਲ ਹੈਗਾ ਜੀ ਇਹ TVS ਸੁਜ਼ੂਕੀ ਵਾਲਿਆਂ ਦਾ ਜੀ ਨਵਾਂ ਮੋਟਰਸਾਈਕਲ ਆ ਜੀ ਇਹ ਇਹ ਟਾਬੇ ਤੋਂ ਰੋਟੀ ਖਾਦੀ ਆ ਟਾਬੇ ਤੋਂ ਮੁੰਡਿਆਂ ਕੋਲੋਂ ਇਹ ਚੋਰੀ ਚੱਕ ਕੇ ਲਿਆਏ ਆ ਜਾਂ ਕੀ ਕੀਤਾ ਵਾ ਇਹ ਵੀਰ ਜੀ ਇਹਨਾਂ ਕੋਲੋਂ ਤਫ਼ਤੀਸ਼ ਕੀਤੀ ਜਾਵੇ ਅਸੀਂ ਮੁਲਾਜ਼ਮ ਵੀ ਸੱਦੇ ਆ ਇੱਥੇ ਜੀ ਇਹ 6 ਬੰਦੇ ਆ ਜੀ ਆਪਣੇ ਆਪ ਚ ਬੋਲਦੇ ਆ ਜੀ ਇਹ ਟ੍ਰਾਂਸਫਾਰਮ ਇੱਥੋਂ ਸਰਗਰਮ ਬਹੁਤ ਜ਼ਿਆਦਾ ਜੀ ਸਾਡੇ ਤਕਰੀਬਨ ਰੋਜ਼ ਦੇ 5-7 5-7 ਟ੍ਰਾਂਸਫਾਰਮ ਲੈਂਦੇ ਆ ਜੀ ਮੂੰ ਤਾਂ ਕਰਦਾ ਓਏ ਇਹ ਕਾ ਮੁੰਡਾ ਹੋਰ ਮੂੰ ਤਾਂ ਕਰ ਇਹ ਕਾ ਮੁੰਡਾ ਜੀ ਆ ਦੇਖ ਲਓ ਜੀ ਤੇਰਾ ਨਾਂ ਕੀ ਬੋਲ ਦਵਿੰਦਰ ਆ ਦਵਿੰਦਰ ਮੁੰਡਾ ਬੋਲਦਾ ਨਾਮ ਦਾ ਦਵ ਤਾਰ ਮਗੋੜ ਤੇ ਪਿਉਦਣਾ ਗਿਆ ਮੰਗਲ ਸਿੰਘ ਮੰਗਲ ਸਿੰਘ ਜੀ ਤੇਰਾ ਵੀ ਮਿਸ਼ਾਲ ਤੇ ਪਿਉਦਣਾ ਗਿਆ ਅਜੀਤ ਸਿੰਘ ਸੱਚ ਬੋਲੀ ਤੂੰ ਅੱਗੇ ਹੋਰ ਕੋ ਬੋਲਿਆ ਸੀ ਅਜੀਤ ਅਜੀਤ ਸਿੰਘ ਆ ਕਿਹੜਾ ਮਹਲਾ ਤੇੜਾ ਪੈਂਦਾ ਅਦਰਸ਼ ਨਗਰ ਅੱਗੇ ਕਿੰਨੀਆਂ ਚੋਰੀਆਂ ਕੀਤੀਆਂ ਮੈਂ ਤਾਂ ਦੋ ਤਿੰਨ ਦਿਨ ਹੀ ਹੋਈ ਜਾਂਦੀ ਦੋ ਦਿਨਾਂ ਦੇ ਕਿੰਨੇ ਲਾਇ ਦੋ ਦਿਨਾਂ ਦੇ ਕਿੰਨੇ ਖੋਲੇ ਅੱਗੇ ਦੋ ਖੋਲੇ ਆਈ ਫਿਰ ਦੋ ਖੋਲੇ ਆ ਜੀ ਦੂਜਾ ਕਿੱਥੋਂ ਖੋਲਿਆ ਸੀਗਾ ਦੂਜਾ ਦੋ ਨਕੋਦਰੋਂ ਨਕੋਦਰ ਤੋਂ ਖੋਲ ਕਿੱਥੋਂ ਕੋ ਉਹ ਵੀ ਇਤ ਨਾਲ ਪੈਂਡ ਹੈਗਾ ਬਾਈ ਹੁਣ ਤੁਸੀਂ ਦੱਸੋ ਜੀ ਇਹਨਾਂ ਉਹਦਾ ਕੀ ਕਾਰਵਾਈ ਹੋਣੀ ਚਾਹੀਦੀ ਆ ਜੀ ਤੁਸੀਂ ਆਪ ਦੱਸ ਦਿਓ ਜੀ ਜ਼ਿਮੀਂਦਾਰ ਬਹੁਤ ਪਰੇਸ਼ਾਨ ਆ ਜੇ ਉੱਥੇ ਜਾਂਦੇ ਟਰਾਂਸਫਰ ਲੈਣ ਵਾਸਤੇ ਤਾਂ 10000 ਰੁਪਿਆ ਪਹਿਲੋ ਮਲਾਜ਼ਮਾਂ ਨੂੰ ਮੱਥਾ ਦੇਕਣਾ ਪੈਂਦਾ ਜੀ ਫੇਰ ਜਾ ਕੇ ਟਰਾਂਸਫਰ ਮਿਲਦਾ ਜੀ ਪੰਜਵੇਂ ਛੇਵੇਂ ਦਿਨ ਜਾ ਕੇ ਜੀ ਤਿੰਨ ਚਾਰ ਦਿਨ ਝੋਨੇ ਸੁੱਕਦੇ ਹੋ ਵੱਖਰੇ ਪੱਠੇ ਸੋਗ ਗਏ ਪਨੀਰੀਆਂ ਸੁੱਕ ਗਈਆਂ ਜੀ ਆਹ ਦੇਖ ਲਓ ਜੀ ਬੰਦੇ ਆ ਮੋਟਰਸਾਈਕਲ ਚੋਰੀ ਦਾ ਜੀ ਮੋਟਰਸਾਈਕਲ ਦਾ ਨੰਬਰ ਸਪਲੈਂਡਰ ਮੋਟਰਲ TVS ਸੂਜ਼ੂਕੀ ਦਾ ਜੀ ਇਹ ਮੋਟਰਸਾਈਕਲ ਜਿਹੜਾ ਹੈਗਾ ਜੀ ਇਹ ਅ ਆ ਦੇਖ ਲਓ ਜੀ ਇਹਨਾਂ ਦੇ ਕੋਈ ਛੱਟਪੇਟ ਨਹੀਂ ਗੀ ਇਹਨਾਂ ਨੂੰ ਕੁੱਟਿਆ ਜ਼ਰੂਰ ਆ ਜੀ ਇਹਨਾਂ ਦੇ ਕੋਈ ਛੱਟਪੇਟ ਨਹੀਂ ਆ ਦੇਖ ਲਓ ਜੀ ਇਹਨੇ ਕਰਤੂਤੀ ਖਾਦੀਆਂ ਜਿਆ ਆਈ ਮੁਲਾਜ਼ਮਾਂ ਨੂੰ ਲੱਗਿਆਂ ਦੀ ਫੜਾਉਣਾ ਇਹ ਆ ਦੇਖੋ ਜੀ ਇੱਕ ਮਿੰਟ ਆ ਦੇਖੋ ਜੀ ਹੋਰ ਇਹਨਾਂ ਦੇ ਕਾਰਨਾਮੇ ਜੀ ਆ ਦੇਖੋ ਤਾਰਾਂ ਦੇ ਨਾਲ ਆਂਦੀਆਂ ਲੱਤਾਂ ਸੀਤੀਆਂ ਹੋਈਆਂ ਜੀ ਪਹਿਲਾਂ ਹੀ ਇਹ ਇਹ ਕਾਮੀ ਇਹਨਾਂ ਦੇ ਇਹ ਆ ਜੀ ਆ ਦੇਖੋ ਕੋਈ ਡਾਕਟਰ ਹੀ ਇਲਾਜ ਨਹੀਂ ਗਾ ਆ ਦੇਖ ਲਓ ਜੀ ਕੱਲ ਨੂੰ ਕੋਈ ਇਹਨੂੰ ਹੋ ਜਵੇ ਸਾਹੀ ਉਹ ਨਹੀਂ ਜ਼ਿੰਮੇਵਾਰ ਹੈਗੇ ਜੀ ਆਪਦੀਆਂ ਜਾਨ ਦੇ ਆਪ ਜ਼ਿੰਮੇਵਾਰ ਆ ਦੇਖ ਲਓ ਜੀ ਆ ਫੜ ਆ ਦੇਖੋ ਜੀ ਆ ਆ ਕੋਪਰ ਦੇ ਆ ਜੀ ਜਿਹੜੇ ਖੋਲਦੇ ਆ ਜੀ ਆ ਦੇਖੋ ਆ ਦੇਖੋ ਜੀ ਆ ਦੇਖੋ ਜੀ ਆ ਮੁੰਡਾ ਜੀ ਆ ਦੇਖ ਲਓ ਜੀ ਗੌਰ ਕਰੋ ਜੀ ਇਹ ਨਾਲ ਪੂਰਾ ਜੀ ਇਹ ਨਾਲ ਦੇ ਚਾਰ ਬੰਦੇ ਹੋਰਾ ਜੀ ਇਹ ਦੱਸ ਰਿਹਾ ਇਹ ਆ ਦੇਖੋ ਸਰਪੋਰਟ ਦੇ ਆ ਜੀ ਇੱਕ ਤਾਂ ਨੌ ਬਣ ਗਈ ਜੀ ਆ ਖੋਲੋ ਭਾਜੀ ਖੋਲ ਦੇ